ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦਾ ਰਹੇ। ਸੋ ਦੋਸਤੋ, ਅੱਜ ਦੀ ਜੋ ਵੀਡੀਓ ਪਿੰਡ ਭੋਡੀਪੁਰਾ, ਤਹਿਸੀਲ ਰਾਮਪੁਰਾ ਫੁੱਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਇੱਕ ਨਗ ਸੇਲ ਆ ਬਾਈ ਦਾ ਘਰੇਲੂ, ਜੋ ਸਾਹਮਣੇ ਸਕਰੀਨ ਤੇ ਮੱਝ ਦਿਖਾਈ ਦਿੰਦੀ ਹੈ ਦੋਸਤੋ। ਸੂਏ ਦਾ ਅੰਦਾਜ਼ਾ ਤੁਸੀਂ ਖੁਦ ਲਾਉਣਾ, ਤੀਜਾ ਮੰਨ ਲਓ, ਕੋਈ ਚੌਥਾ ਮੰਨ ਲਏ, ਚਾਹੇ ਕੋਈ ਦੂਜਾ, ਪਰ ਘਰਦਿਆਂ ਦੇ ਮੁਤਾਬਕ ਕਹਿੰਦੇ ਤੀਜਾ ਸੂਆ ਸੂਣਾ। ਸਿੰਗ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਚੈੱਕ ਕਰ ਲਓ। ਥੋੜਾ ਜਿਹਾ ਮੱਥੇ 'ਚ ਬੱਲ ਦੋਸਤੋ। ਜੋ ਬਾਡੀ ਬਣਤਰ ਆ ਸਕਰੀਨ ਤੇ ਤੁਹਾਨੂੰ ਸਾਹਮਣੇ ਦਿਸ ਰਹੀ ਆ। ਛੋਟੀ ਗੁੱਡੀ ਆ ਥੋੜੀ ਜਿਹੀ ਆ, ਦੇਖ ਸਕਦੇ ਹੋ ਦੋਸਤੋ, ਚੰਗੀ ਸੰਭੀ ਪਲੀ ਆ। ਆ ਚੈੱਕ ਕਰ ਲਓ ਥਣਾਂ ਦੀ ਬਣਤਰ ਆ, ਆ ਨੇੜ ਤੋਂ ਚੈੱਕ ਕਰ ਲਓ। ਥਣ ਭਾਂਡਾ ਤੋਂ ਚੈੱਕ ਕਰ ਸਕਦੇ ਹੋ। ਬਾਈ ਦੇ ਦੱਸਣ ਮੁਤਾਬਕ ਬਈ ਨੌਂ ਲੀਟਰ ਦੁੱਧ ਦਿੱਤਾ ਸੀਗਾ ਪਿਛਲੇ ਸੂਏ, ਹੁਣ ਦਸ ਦੀ ਉਮੀਦ ਕਰਦੇ ਦੋਸਤੋ। ਤੇ ਬਾਕੀ ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਚੱਲੂਗਾ। ਮੁੱਲ ਪ੍ਰਾਈਜ਼ ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਮੁੱਲ ਬਾਈ ਨੇ ਪਚਾਨਵੇਂ ਕਰਿਆ, ਨੱਬੇ ਦੀ ਹਾਂ ਨਾ ਗੀ। ਬਾਕੀ ਕੋਈ ਵੀ ਦੋਸਤ ਮਿੱਤਰ ਨੇ ਘਰੇ ਦੁੱਧ ਵਾਸਤੇ ਪਸ਼ੂ ਦੀ ਖਰੀਦਦਾਰੀ ਕਰਨੀ ਤਾਂ ਬਾਈ ਦਾ ਜੋ ਨੰਬਰ ਆ ਸਕਰੀਨ ਤੇ ਚੱਲਦਾ ਹੋਊਗਾ, ਕਰਕੇ ਗੱਲਬਾਤ ਤੁਸੀਂ ਮੱਝ ਦੀ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਬਾਕੀ ਆ ਕੇ ਆਪਦੀ ਥਣ ਭਾਂਡਾ ਚੈੱਕ ਕਰਕੇ ਆਪਦੀ ਤਸੱਲੀ ਤੇ ਪਸ਼ੂ ਜ਼ਰੂਰ ਲਿਆ ਕਰੋ ਦੋਸਤੋ। ਆਪਾਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੇ ਹੁੰਦੇ ਆ ਜਾਂ ਆਪਣੀ ਵੀ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਮਿਲਦੇ ਆ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।